ਨਾਸਿਰ ਓ ਮਨਸੂਰ ਗੁਰੁ ਗੋਬਿੰਦ ਸਿੰਘ। ਨਾਸਿਰ ਦਾ ਅਰਥ ਹੁੰਦਾ ਮਦਦਗਾਰ, ਉਹਦਾ ਅਰਥ ਹੈ ਅਤੇ, ਤੇ ਮਨਸੂਰ ਦਾ ਅਰਥ ਹੁੰਦਾ ਵਿਜੇਤਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਭ ਦੇ ਮਦਦਗਾਰ ਨੇ, ਡਿੱਗਿਆਂ ਨੂੰ ਚੁੱਕਣ ਵਾਲੇ ਨੇ, ਤੇ ਦੁਨੀਆ ਦੀ ਕੋਈ ਤਾਕਤ ਗੁਰੂ ਗੋਬਿੰਦ ਸਿੰਘ ਨੂੰ ਹਰਾ ਨਹੀਂ ਸਕਦੀ। ਉਹ ਲੋਕ ਪਰਲੋਕ ਦਾ ਵਿਜੇਤਾ ਹੈ। ਇੱਜ਼ਤ ਇਹ ਮਨਜ਼ੂਰ, ਇੱਜ਼ਤ ਦਾ ਲਫ਼ਜ਼ੀ ਅਰਥ ਅਰਬੀ ਵਿੱਚ ਹੈ ਖੁਦਾ, ਰੱਬ, ਤੇ ਮਨਜ਼ੂਰ ਦਾ ਅਰਥ ਹੈ ਪ੍ਰਵਾਨ ਹੋਇਆ, ਮਨਜ਼ੂਰੀ ਮਿਲਣੀ। ਭਾਈ ਸਾਹਿਬ ਕਹਿੰਦੇ ਨੇ ਮੈਂ ਕਹਿ ਦਿੱਤਾ ਕਿ ਗੁਰੂ ਗੋਬਿੰਦ ਸਿੰਘ ਨਾਸਿਰ ਮਦਦਗਾਰ ਨੇ, ਗੁਰੂ ਗੋਬਿੰਦ ਸਿੰਘ ਮਨਸੂਰ ਵਿਜਈ ਨੇ, ਵਿਜੇਤਾ ਨੇ। ਕਹਿਣ ਲੱਗੇ ਮੈਂ ਨਹੀਂ ਕਹਿ ਰਿਹਾ, ਏਜਦ ਇਹ ਮਨਜ਼ੂਰ ਗੁਰੂ ਗੋਬਿੰਦ ਸਿੰਘ, ਅਕਾਲ ਪੁਰਖ ਵਾਹਿਗੁਰੂ ਨੇ ਇਸ ਗੱਲ ਨੂੰ ਪ੍ਰਵਾਨ ਕਰ ਲਿਆ ਹੈ ਕਿ ਗੁਰੂ ਗੋਬਿੰਦ ਸਿੰਘ ਮਦਦਗਾਰ ਤੇ ਵਿਜੇਤਾ ਹੈ।